ਕ੍ਰਾਈਮ 'ਚ ਰਹੇ ਨੇ ਉਹ ਦੇਖੋ, ਕ੍ਰਾਈਮ ਇਨਵੈਸਟੀਗੇਸ਼ਨ ਕਰਨੀ ਬੜੀ ਔਖੀ ਹੈ।
ਹਾਂਜੀ ਸਰ, ਅੱਜ ਕਿਸ ਚੀਜ਼ ਨੂੰ ਲੈ ਕੇ ਜੋ ਸਰਚ ਆਪਰੇਸ਼ਨ ਉਹ ਚਲਾਇਆ ਜਾ ਰਿਹਾ ਮਲੇਰਕੋਟਲਾ ਪੁਲਿਸ ਵੱਲੋਂ, ਤੁਸੀਂ ਖਾਸ ਤੌਰ ਤੇ?
ਹਾਂਜੀ, ਸਾਡਾ ਅ, ਆਪਣੇ ਬਾਹੁਕਮ ਡੀਜੀਪੀ ਪੰਜਾਬ ਅ, ਸ਼੍ਰੀ ਅ, ਗੌਰਵ ਯਾਦਵ ਸਰ ਬਾਹੁਕਮ ਤੇ ਸੀਐਮ ਸਾਹਿਬ ਪੰਜਾਬ, ਉਹਨਾਂ ਦੇ ਪੂਰੇ ਅ, ਯੁੱਧ ਅ, ਨਸ਼ੇ ਵਿਰੁੱਧ ਜਿਹੜਾ ਚੱਲ ਰਿਹਾ ਹੈ ਤੇ ਉਹਦੇ ਵਿੱਚ ਹੀ ਸਾਰਾ ਕੁਝ ਕਰ ਰਹੇ ਹਾਂ ਅਸੀਂ। ਤੇ ਇੱਥੇ ਅ, ਮਲੇਰਕੋਟਲੇ ਦੇ ਵਿੱਚ ਐਸਐਸਪੀ ਸਾਹਿਬ ਨੇ ਪੰਜ ਜਗ੍ਹਾ ਦੇ ਸਟੇਸ਼ਨ ਆਪਰੇਸ਼ਨ ਚੱਲ ਰਿਹਾ ਹੈ ਤੇ ਪ੍ਰੋਸੈਸ ਚੱਲ ਰਿਹਾ ਇਸ ਵਕਤ ਤੋਂ। ਤੇ ਤੋਂ ਬੜੀ ਧਿਆਨ ਨਾਲ ਅਸੀਂ ਦੇਖ ਕਿਸੇ ਕਿਸੇ ਨੂੰ ਤੰਗ ਨਹੀਂ ਕਰ ਰਹੇ, ਕੁਝ ਨਹੀਂ ਕਰ ਰਹੇ, ਗਲਤ ਬੰਦੇ ਨੂੰ ਫੜ ਰਹੇ ਹਾਂ। ਜਿਹੜੇ ਬੰਦੇ ਨੇ ਅਸੀਂ ਸਾਰਾ ਸਹਿਯੋਗ ਲੈਣਾ ਚਾਹੁੰਦੇ ਹਾਂ ਤੁਹਾਡਾ ਵੀ, ਪਬਲਿਕ ਦਾ ਦ- ਜਿਹੜਾ ਤੇ ਜਿਹੜੇ ਅਹ, ਜਿਹੜੇ ਬੰਦੇ ਉਹ ਨੇ ਤੇ ਉਹਨਾਂ ਦਾ ਵੀ ਅਹ, ਸਹਿਯੋਗ ਕਰਦੇ ਆ ਕਿ ਜਿਹੜੇ ਬੰਦੇ ਠੀਕ ਹੋ ਜਾਣ, ਜਿਹੜਾ ਛੱਡ ਰਹੇ ਨੇ ਤੇ ਉਸ ਆਰਗੇਨਾਈਜੇਸ਼ਨ ਦੇ ਵਿੱਚ ਆਪਣੀ ਉਹ ਕਰ ਦੇਣ, ਆਪਣਾ ਇਲਾਜ ਕਰਾਉਣ।
ਸਰ, ਅੱਜ ਕਿੰਨੀ ਜਗ੍ਹਾ ਕੀਤਾ ਜੀ? ਅੱਜ ਕਿੰਨੀ ਜਗ੍ਹਾ ਕੰਮ ਤੇ
ਅੱਜ ਅੱਜ ਪੰਜ ਜਗ੍ਹਾ ਤੇ ਅੱਜ ਹੋ- ਹੋਇਆ ਹੈ ਤੇ ਦੋ ਸੌ ਤੋਂ ਦੋ ਸੌ ਤੋਂ ਵੱਧ ਵੱਧ ਕੇ ਬੰਦੇ ਲੱਗੇ ਨੇ, ਆਪਣੀ ਸਾਡੀ ਫੋਰਸ ਲੱਗੀ ਹੈ।
ਕੋਈ ਬਰਾਮਦਗੀ ਹੋਈ ਹੈ?
ਬਰਾਮਦਗੀ ਪ੍ਰੋਸੈਸ ਚੱਲ ਰਿਹਾ, ਜਦੋਂ ਅਹ, ਖਤਮ ਹੋ ਜਾਏਗਾ ਆਪਰੇਸ਼ਨ ਉਦੋਂ ਤਾਂ ਦੱਸ ਦੇਣਗੇ ਐਸਐਸ ਸਾਹਿਬ।
ਸਰ, ਚਿੱਟੇ ਦੇ ਨਾਲ ਨਾਲ ਜਿਹੜੀਆਂ ਡਰੱਗਸ ਗੋਲੀਆਂ ਚੱਲ ਪਈਆਂ।
ਨਹੀਂ ਨਹੀਂ, ਸਭ ਕੁਝ ਚਿੱਟਾ ਇਕੱਲਾ ਇਹ ਨਹੀਂ ਹੈ। ਉਹ ਅਹ, ਆਹ ਪੰਜ ਦਿਨ ਪਹਿਲਾਂ ਸਰ ਉਹ ਚਿੱਟੇ ਦਾ ਤੇ ਇਹਦਾ ਡੇਲੀ ਚੱਲਦਾ ਰਹਿੰਦਾ ਪੂਰਾ, ਪੂਰੀ ਰਿਕਵਰੀਆਂ, ਅਹ, ਨਾਕੇ ਸਭ ਕੁਝ ਚੱਲ ਰਿਹਾ ਹੈ। ਠੀਕ ਹੈ, ਜਿਹੜਾ ਚਿੱਟਾ ਜਿਹੜਾ ਹੈਗਾ ਪਹਿਲਾਂ ਬਹੁਤ ਜ਼ਿਆਦਾ ਸੀ, ਹੁਣ ਥੋੜਾ ਹੋਰ ਬਾਰਡਰ ਤੇ ਹੀ ਰਹਿ ਰਹਿ ਗਿਆ। ਜਿੰਨੀ ਵੀ ਰਿਕਵਰੀ ਹੋ ਰਹੀ ਹੈ, ਕੋਈ ਬੰਦਾ ਪੁਲਿਸ ਨਹੀਂ ਛੱਡ ਰਹੀ ਉਹਨੂੰ।
ਸਰ, ਹੁਣ ਜਿਵੇਂ ਪਿਛਲੇ ਕੱਲ੍ਹ ਹੀ ਸਰਕਾਰ ਨੇ ਦਿੱਤਾ ਵੀ ਇਹ ਨਸ਼ਾ ਛੁਡਾਊ ਕੇਂਦਰ ਨੇ ਇਹ ਵੱਧ ਬਣ ਰਹੇ, ਇਹਨਾਂ ਦੇ ਬਾਰੇ ਹੁਣ ਤੁਹਾਡੇ ਕੀ ਪਲਾਨ ਹੈ?
ਹਾਂ, ਉੱਥੇ ਨਹੀਂ ਨਹੀਂ, ਉਹੀਓ ਮੈਂ ਦੱਸ- ਦੱਸਿਆ ਹੈ ਕਿ ਜਿੱਥੇ ਵੀ ਉਹ ਨੇ ਤੇ ਉਹਨਾਂ ਦਾ ਸਹਿਯੋਗ ਦੇ- ਦੇ ਰਹੇ ਹਾਂ ਅਸੀਂ। ਅਸੀਂ ਕਹਿ ਰਹੇ ਹਾਂ ਕਿ ਛੱਡੋ, ਜਿਨ੍ਹਾਂ ਨੇ ਛੱਡਤਾ ਨਸ਼ਾ, ਜਿਨ੍ਹਾਂ ਨੇ ਕਿਸੇ ਵੀ ਤਰ੍ਹਾਂ ਦਾ ਨਸ਼ਾ ਛੱਡ ਦਿੱਤਾ ਹੈ ਤੇ ਛੱਡਣਾ ਚਾਹੁੰਦੇ ਹਨ, ਉਹਦੇ ਪਰਿਵਾਰ ਵਾਲੇ ਮਦਦ ਕਰ ਰਹੇ ਹਨ ਕੀ ਕਰਨ ਤੇ ਅਹ, ਤੇ ਉਹ ਕਹਿੰਦੇ ਨੇ ਕਿ ਸਾਡਾ ਉਹ ਕਰਨ ਛ- ਅਹ, ਸਾਨੂੰ ਛੁਡਵਾਇਆ ਜਾਵੇ ਬਈ, ਤੇ ਉਸ ਕੇਂਦਰ ਜਿਹੜੇ ਨੇ ਸਪੈਸ਼ਲ ਬਣਾਏ ਨੇ ਤੇ ਉਸ ਕੇਂਦਰਾਂ ਦੇ ਵਿੱਚ ਉਹਨਾਂ ਨੂੰ ਪੂਰਾ ਸਹਿਯੋਗ ਦਿੱਤਾ ਗਿਆ ਹੈ। ਚਾਹੇ ਮਹੀਨਾ ਲੱਗ ਜਾਵੇ, ਦੋ ਮਹੀਨੇ, ਪੰਜ ਮਹੀਨੇ, ਛੇ ਮਹੀਨੇ, ਕੋਈ ਗੱਲ ਨਹੀਂ, ਉਹਨਾਂ ਦਾ ਪੂਰਾ ਇਲਾਜ ਹੋ ਰਿਹਾ।
ਸਰ, ਫਰੀਦਕੋਟ ਵਿਖੇ ਇੱਕ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਅਠਾਰਾਂ ਲੋਕ ਜਿਹੜੇ ਉਹ ਕੱਲ੍ਹ ਫਰਾਰ ਹੋ ਗਏ।
ਨਹੀਂ, ਜਿਹੜੇ ਅਹ, ਉਹ ਨਾ ਜਿਹੜਾ ਉਹਨਾਂ ਦਾ ਉਹਨਾਂ ਦਾ ਕੋਈ ਕਸੂਰ ਨਹੀਂ ਹੈ।
ਨਸ਼ਾ ਛੁਡਾਊ ਕੇਂਦਰ ਜਿੱਥੇ ਹੈ।
ਉਹਨਾਂ ਦੇ ਜਿਹੜਾ ਨਸ਼ੇ ਦੇ ਵਿੱਚ ਅਹ, ਸਰੂਰ ਹੀ ਇਹੋ ਜਿਹਾ, ਇੰਨਾ ਘਟੀਆ ਹੈ ਨਸ਼ਾ ਇਹ, ਤੇ ਇਹ ਪਰਿਵਾਰ ਵਾਸਤੇ ਵੀ ਘਟੀਆ ਹੈ ਤੇ ਉਹਨਾਂ ਵਾਸਤੇ ਖੁਦ ਵਾਸਤੇ ਘਟੀਆ ਹੈ। ਉਹ ਵਿਚਾਰਾ ਦੁਖੀ ਹੈ ਪਰਿਵਾਰ, ਬੱਚੇ ਉਹ ਤੰਗ ਨੇ ਉਹਦੇ, ਉਹਨਾਂ ਦੇ ਮਾਪਿਓ ਤੰਗ ਨੇ, ਸਾਰਾ ਤੰਗ ਹੈ। ਤਾਂ ਹੀ ਤਾਂ ਸਰਕਾਰ ਕਹਿ ਰਹੀ ਹੈ ਕਿ ਪੂਰਾ ਕਰੋ।
ਅਰੇ ਜੇ ਗਲਤ ਅਨਸਰਾਂ ਨੂੰ ਕੀ ਤੁਹਾਡਾ ਸੰਦੇਸ਼ ਆ, ਕੀ ਮੈਸੇਜ ਆ?
ਅਸੀਂ ਤਾਂ ਗਲਤ ਇਹ ਹੈ ਕਿ ਸਾਨੂੰ ਮੀਡੀਆ ਵੀ ਮਦਦ ਕਰੇ, ਸਾਨੂੰ ਦੱਸੇ, ਰਿਪੋਰਟ ਦੇਵੇ ਕਿ ਫੜ ਲਈਏ ਅਤੇ ਫੜਿਆ ਜਾਵੇ। ਸਾਡਾ ਸਹਿਯੋਗ ਪਬਲਿਕ ਨੂੰ ਹੀ ਹੈ। ਅਸੀਂ ਤਾਂ ਸੰਪਰਕ ਮੀਟਿੰਗ ਪਹਿਲਾਂ ਕੀਤੀ ਹੈ ਸਵੇਰੇ, ਕੱਲ੍ਹ, ਅਹ, ਅੱਜ ਨਹੀਂ ਕੀਤੀ, ਪਹਿਲਾਂ ਕਰ ਚੁੱਕੇ ਆ। ਉਸ ਤੋਂ ਕਮਿਸ਼ ਦੀ ਰੇਡਸ ਵੀ ਕੀਤੀਆਂ ਨੇ, ਬਾਕੀ ਨਾਕੇ ਵੀ ਲਾਏ ਨੇ, ਚੱਲ ਰਿਹਾ ਪ੍ਰੋਸੈਸ।
ਸਰ, ਜ਼ਿਆਦਾਤਰ ਚਿੱਟੇ ਦੀ ਸਪਲਾਈ ਆ ਬਾਰਡਰ ਲਾਈਨ ਤੋਂ ਤੋਂ ਹੋ ਰਹੀ ਹੈ, ਲੇਕਿਨ ਉੱਥੋਂ ਸਪਲਾਈ ਲਾਈਨ ਨੂੰ ਤੋੜਨ ਦੀ ਕੋਸ਼ਿਸ਼ ਕਿਉਂ ਨਹੀਂ ਕਰ ਰਹੀ?
ਨਹੀਂ, ਉੱਥੇ ਉਹ ਉੱਥੇ ਬਾਰਡਰ ਦਾ ਵੀ ਹੈਗਾ, ਉੱਥੇ ਸਾਡੀ ਏਜੰਸੀਜ਼ ਨੇ ਸੈਂਟਰ ਦੀਆਂ, ਸਭ ਕੁਝ ਚੱਲ ਰਿਹਾ ਹੈ, ਉਹ ਰਿਕਵਰੀਆਂ ਆ ਰਹੀਆਂ ਨੇ।
ਰੋਲ ਹੈ। ਅੱਛਾ।